ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਸੱਗੂ ਬਲੌਗਸ ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ ਜੀ। ਸਵੇਰ ਵੇਲੇ ਆਪਾਂ ਲੱਗੇ ਆਂਗੇ ਪਰੌਂਠੇ ਬਣਾਉਣ ਆਲੂ ਵਾਲੇ। ਆਲੂ ਉਬਾਲ ਕੇ ਰੱਖ ਲਏ ਸੀ ਤੇ ਉਹਨੂੰ ਕੱਦੂਕਸ ਕਰ ਲਿਆ ਸੀਗਾ ਤੇ ਵਿੱਚ ਇੱਕ ਪਿਆਜ਼ ਬਰੀਕ ਕੱਟ ਕੇ ਪਾ ਲਿਆ ਤੇ ਮਸਾਲੇ ਪਾ ਲਾਂਗੇ। ਲਾਲ ਮਿਰਚ ਪਾ ਦਿੱਤੀ ਸੀ, ਹਲਦੀ ਪਾ ਦਿੱਤੀ, ਬਿਲਕੁਲ ਥੋੜ੍ਹੀ ਜਿਹੀ ਹਲਦੀ ਪਾਈ ਸੀ, ਗਰਮ ਮਸਾਲਾ, ਧਨੀਆ ਪਾਊਡਰ, ਨਮਕ ਪਾ ਦਾਂਗੇ ਇਹਦੇ ਵਿੱਚ ਤੇ ਚਾਟ ਮਸਾਲਾ ਪਾ ਦਾਂਗੇ, ਅਜਵਾਇਣ ਪਾ ਲਾਂਗੇ ਥੋੜ੍ਹੀ ਜਿਹੀ ਕਰਸ਼ ਕਰਕੇ ਤੇ ਬਾਕੀ ਕਸਤੂਰੀ ਮੇਥੀ ਪਾ ਦਾਂਗੇ। ਮਸਾਲੇ ਜੋ ਵੀ ਆਪਾਂ ਨੂੰ ਪਸੰਦ ਆਪਾਂ ਪਾ ਸਕਦੇ ਹਾਂ ਇਹਦੇ ਵਿੱਚ ਤੇ ਇਸ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਆਲੂ ਥੋੜ੍ਹੇ ਜਿਹੇ ਮੈਨੂੰ ਵਿੱਚ ਵਿੱਚ ਇੱਕ ਅੱਧਾ ਆਲੂ ਖੜਮਾ ਜਿਹਾ ਲੱਗਿਆ, ਤਾਂ ਕਰਕੇ ਮੈਂ ਕੱਦੂਕਸ ਕਰ ਲਏ, ਨਹੀਂ ਤਾਂ ਹੱਥਾਂ ਦੇ ਨਾਲ ਆਪਾਂ ਮੈਸ਼ ਕਰ ਲੈਂਦੇ ਹੁੰਦੇ ਆਲੂਆਂ ਨੂੰ। ਆਟਾ ਗੁੰਨ ਕੇ ਰੱਖ ਲਿਆ ਸੀ, ਬਸ ਪ੍ਰਭ ਨੇ ਜਾਣਾ ਸੀਗਾ ਸਵੇਰੇ ਵੇਲੇ, ਉਹਦੀ ਕਲਾਸ ਹੁੰਦੀ ਹੈਗੀ। ਹੁਣ ਟਾਈਮ ਹੋਇਆ ਪਿਆ ਸੀ ਤੇ ਕਹਿੰਦੀ ਮੰਮਾ ਵੀ ਮੈਨੂੰ ਬਣਾ ਦਿਓ, ਕਹਿੰਦੀ ਕਿ ਪਰਾਠਾ, ਤੇ ਵੀ ਮੈਂ ਚਲੀ ਜਾਵਾਂ ਖਾ ਕੇ। ਮਿਕਸ ਕਰ ਲੈਂਦੇ ਆਪਾਂ ਇਸ ਨੂੰ ਤੇ ਪਰਾਠੇ ਬਣਾ ਲਾਂਗੇ, ਟੇਸਟੀ ਲੱਗਦੇ ਹੈਗੇ। ਤੇ ਬਾਕੀ ਐ ਸੀ ਅੱਜ ਘਰੇ ਸੀਗੇ ਇਹ, ਤਾਂ ਕਰਕੇ ਬਸ ਮੈਨੂੰ ਐ ਸੀ ਪਰਾਠੇ ਬਣਾ ਲਾਂ। ਅਰਮਾਨ ਤੇ ਅਰਮਾਨ ਦੇ ਪਾਪਾ ਘਰੇ ਸੀਗੇ, ਨਹੀਂ ਤਾਂ ਬਸ ਸਵੇਰ ਵੇਲੇ ਰੋਟੀ ਸਬਜ਼ੀ ਦਾ ਨਾਲ ਹੋ ਜਾਂਦਾ, ਫਿਰ ਪਰਾਠੇ ਨਹੀਂ ਬਣਦੇ ਜਦੋਂ ਇੰਨੇ ਪਾਸੇ ਨਹੀਂ ਹੋ ਜਾਂਦਾ, ਨਾਲ ਸਬਜ਼ੀ ਬਣਾਉਣੀ ਪੈਂਦੀ। ਸਟਫਿੰਗ ਆਪਣੀ ਤਿਆਰ ਹੋ ਗਿਆ ਤੇ ਹੁਣ ਆਪਾਂ ਪਰਾਠੇ ਬਣਾ ਲੈਂਦੇ ਹੈਗੇ। ਬਸ ਪੇੜਾ ਭੰਨ ਕੇ ਮੈਂ ਤਾਂ ਵੱਡਾ ਪੇੜਾ ਲੈ ਲੈਂਦੀ ਹੁੰਦੀ ਹਾਂ ਤੇ ਵਿੱਚ ਇਸੇ ਦੇ ਵਿੱਚ ਫਿਲਿੰਗ ਭਰ ਲੈਂਦੀ ਹੁੰਦੀ ਹੈਗੀ। ਰੋਟੀ ਨੂੰ ਵੇਲ ਕੇ ਤੇ ਉਹਦੇ ਉੱਪਰ ਨਹੀਂ ਲਗਾਉਂਦੀ ਹੁੰਦੀ ਕਿ ਇਸੇ ਤਰ੍ਹਾਂ ਭੰਨ ਕੇ ਤੇ ਪੇੜਾ ਵੱਡਾ ਸਾਰਾ ਪੇੜਾ ਕਰ ਲੈਂਦੇ ਹੁੰਦੇ, ਰੋਟੀ ਨਾਲੋਂ ਵੱਡਾ ਕਰ ਲੈਂਦੇ ਪੇੜਾ। ਵਧੀਆ ਬਣ ਜਾਂਦੇ ਪਰਾਠੇ ਇਸ ਤਰ੍ਹਾਂ ਵੀ, ਬਿਲਕੁਲ ਵੀ ਨਹੀਂ ਫਟਦੇਗੇ। ਪੇੜਾ ਭੰਨ ਕੇ ਤੇ ਸਟਫਿੰਗ ਆਪਾਂ ਇਹਦੇ ਵਿੱਚ ਭਰ ਲਾਂਗੇ। ਸਟਫਿੰਗ ਵੀ ਆਪਾਂ ਵਧੀਆ ਭਰਾਂਗੇ ਚੰਗੀ ਤਰ੍ਹਾਂ, ਐ ਨਹੀਂ ਵੀ ਕੋਈ ਮਾੜੀ ਮੋਟੀ ਸਟਫਿੰਗ ਨਹੀਂ ਭਰਦੇਗੇ। ਆਟਾ ਥੋੜ੍ਹਾ ਜਿਹਾ ਮੈਂ ਸੋਫਟ ਗੁੰਨਦੀ ਹੁੰਦੀ ਹੈਗੀ ਜਦੋਂ ਪਰਾਠੇ ਬਣਾਉਣੇ ਹੁੰਦੇ ਇਸ ਤਰ੍ਹਾਂ। ਵੈਸੇ ਮੈਨੂੰ ਆਦਤ ਰੋਟੀ ਮੈਂ ਸੋਫਟ ਆਟੇ ਦੀ ਬਣਾਉਣੀ ਹੈਗੀ। ਧੰਨਵਾਦ ਜੀ ਸਾਰਿਆਂ ਦਾ ਜਿਹੜੇ ਜਿਹੜੇ ਆਪਣੇ ਚੈਨਲ 'ਤੇ ਆਉਂਦੇ ਆ, ਆਪਾਂ ਨੂੰ ਫੁੱਲ ਸਪੋਰਟ ਕਰਦੇ, ਸੋਹਣੇ ਸੋਹਣੇ ਕਮੈਂਟ ਕਰਦੇ ਹੈਗੇ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਬਣਾਈ ਰੱਖਣਾ। ਦੋ ਦਿਨ ਹੋ ਗਏ ਜੀ ਆਪਣੀ ਕੋਈ ਵੀਡੀਓ ਨਹੀਂ ਆ ਰਹੀ, ਬਸ ਥੋੜ੍ਹਾ ਜਿਹਾ ਬਿਜੀ ਸੀ। ਰਣਜੀਤ ਜੋਹਲ ਚੈਨਲ ਵਾਲੇ ਭੈਣ ਜੀ ਦਾ ਮੈਸੇਜ ਵੀ ਆਇਆ ਸੀਗਾ, ਸਿਹਤ ਬਾਰੇ ਪੁੱਛ ਰਹੇ ਸੀ। ਹਾਂਜੀ ਭੈਣ, ਸਿਹਤ ਬਿਲਕੁਲ ਠੀਕ ਹੈ, ਬਸ ਥੋੜ੍ਹਾ ਜਿਹਾ ਬਿਜੀ ਹੋ ਗਏ ਸੀਗੇ, ਤਾਂ ਕਰਕੇ ਵੀਡੀਓ ਨਹੀਂ ਬਣੀ ਸੀਗੀ।
ਅੱਜ ਵੀ ਸ਼ੁਰੂ ਕਰ ਲਈ ਸੀ ਵੀਡੀਓ ਸਵੇਰ ਵੇਲੇ ਪਰਾਠਿਆਂ ਦੀ, ਤੇ ਐਂ ਸੀ ਵੀ ਚਲੋ ਬਣਾਵਾਂਗੇ ਬਲੌਗ ਚੰਗੀ ਤਰ੍ਹਾਂ, ਤੇ ਪਰ ਕੰਮ ਹੀ ਇੰਨੇ ਜ਼ਿਆਦਾ ਹੋ ਗਏ ਸੀ। ਅੱਜ ਅਰਮਾਨ ਦੇ ਪਾਪਾ ਘਰੇ ਸੀਗੇ ਤੇ ਜਿੱਦੇ ਘਰੇ ਹੁੰਦੇ ਉਸ ਦਿਨ ਐ ਹੋ ਜਾਂਦਾ ਵੀ ਕੰਮ ਜਿਹੜੇ ਕੋਈ ਬਾਹਰਲੇ ਕੰਮ ਕਰਨ ਵਾਲੇ ਆ ਤੇ ਉਹ ਕਰ ਲਗੇ, ਕਿਉਂਕਿ ਇਹਨਾਂ ਦਾ ਵੀ ਕੰਮਾਂ ਧੰਦਿਆਂ ਦੇ ਵਿੱਚ ਹੁਣ ਇੰਨਾ ਟਾਈਮ ਨਹੀਂ ਲੱਗਦਾ ਸਵੇਰੇ ਸ਼ਾਮ, ਤੇ ਬਸ ਇਹਨਾਂ ਦੀ ਵੇਟ ਕਰ ਰਹੇ ਸੀ, ਕੁਛ ਕੰਮ ਕਰਨ ਵਾਲੇ ਸੀ ਵੀ ਇਹ ਘਰੇ ਹੋਣ ਤਾਂ ਤਾਂ ਹੀ ਕੰਮ ਹੋਣ। ਐਤਕੀ ਤਾਂ ਮਿਸਤਰੀ ਮਸਾਂ ਹੀ ਹੱਥ ਲੱਗਿਆ ਸਾਡੇ, ਕੰਮ 'ਚ ਬਹੁਤ ਜ਼ਿਆਦਾ ਬਿਜੀ ਹੋ ਗਏ ਸੀ। ਤੇ ਵੈਸੇ ਤਾਂ ਚਲੋ ਕੰਮ ਦਾ ਹੀ ਭਾਅ ਜੀ ਆਪਾਂ ਨੂੰ ਤਾਂ ਦਿਹਾੜੀਦਾਰ ਬੰਦਿਆਂ ਨੂੰ, ਜਦੋਂ ਜਿਹੜਾ ਕਰਨਾ ਤੇ ਉਹੀ ਖਾਣਾ ਗਾ, ਤੇ ਪਰ ਕੁਛ ਕੰਮ ਹੁੰਦੇ ਆ ਜ਼ਰੂਰੀ, ਜਿੰਨਾ ਚਿਰ ਘਰੇ ਨਹੀਂ ਰਹਿੰਦੇ ਉਹ ਕੰਮ ਨਹੀਂ ਹੁੰਦੇ ਗੇ। ਅੱਜ ਬਸ ਸਾਡਾ ਬਾਜ਼ਾਰ 'ਚ ਟਾਈਮ ਲੰਘ ਗਿਆ। ਬਾਜ਼ਾਰ ਤਾਂ ਅੱਗੇ ਵੀ ਜਾਂਦੇ ਹਾਂ ਤੇ ਪਰ ਸਵੇਰੇ ਸ਼ਾਮ ਦੇ ਟਾਈਮ 'ਤੇ ਉਸ ਟਾਈਮ 'ਤੇ ਉਹ ਕੰਮ ਨਹੀਂ ਹੁੰਦੇ ਜੀ। ਜ਼ਰੂਰੀ ਸੀ ਕੰਮ ਕਰਨੇ ਉਹ, ਤੇ ਤਾਂ ਕਰਕੇ ਬਸ ਦਿਨੇ ਆਪਣੇ ਤੋਂ ਹੋਰ ਕੋਈ ਵੀਡੀਓ ਨਹੀਂ ਬਣੀ ਸੀਗੀ। ਤੇ ਬਾਕੀ ਹੁਣ ਬੱਚਿਆਂ ਨੂੰ ਛੁੱਟੀਆਂ ਹੋਈਆਂ ਕਰਕੇ ਤੇ ਪ੍ਰਭ ਵੀ ਬਸ ਸਵੇਰ ਦੇ ਟਾਈਮ 'ਤੇ ਕਲਾਸ ਲਾਉਣ ਚਲੀ ਜਾਂਦੀ ਹੈਗੀ, ਪੌਣੇ ਇੱਕ ਇੱਕ ਵਜੇ ਆਉਂਦੀ ਹੈਗੀ। ਸਾਰਾ ਦਿਨ ਇੱਦਾਂ ਹੀ ਲੰਘ ਜਾਂਦਾ। ਤੇ ਮੈਨੂੰ ਤਾਂ ਐਂ ਸੀ, ਵੈਸੇ ਤਾਂ ਬੁਲਾ ਰਹੇ ਸੀਗੇ ਪਿੰਡ ਵਾਲੇ, ਕਹਿੰਦੇ ਤੁਸੀਂ ਆ ਜਾਓ ਦੋ ਚਾਰ ਦਿਨ, ਤੇ ਪਰ ਮੈਨੂੰ ਐਂ ਹੋਇਆ ਪਿਆ ਵੀ ਰਿਸ਼ਤੇਦਾਰੀ ਨਾਲੋਂ ਜ਼ਿਆਦਾ ਵੀ ਕਿਸੇ ਪਾਸੇ ਹੋਰ ਦੋ ਦਿਨ ਹੀ ਭਾਵੇਂ, ਮੈਂ ਤਾਂ ਅਰਮਾਨ ਦੇ ਪਾਪਾ ਨੂੰ ਕਿਹਾ ਸੀ ਬੇਸ਼ੱਕ ਦੋ ਦਿਨਾਂ ਵਾਸਤੇ ਹੀ ਲੈ ਜਾਓ, ਤੇ ਐਂ ਵੀ ਸਰੀਰ ਦੇ ਨਾਲ ਨਾਲ ਦਿਮਾਗ ਨੂੰ ਵੀ ਰੈਸਟ ਦੀ ਬਹੁਤ ਜ਼ਰੂਰਤ ਹੈਗੀ, ਕਿਉਂਕਿ ਆਪਾਂ ਕਿਤੇ ਬਾਹਰ ਅੰਦਰ ਜ਼ਿਆਦਾ ਰਿਸ਼ਤੇਦਾਰੀ ਦੇ ਵਿੱਚ ਵੀ ਇੰਨਾ ਨਹੀਂ ਜਾਂਦੇ, ਜਾਇਆ ਨਹੀਂ ਜਾਂਦਾ ਬੱਚਿਆਂ ਦੀਆਂ ਪੜ੍ਹਾਈਆਂ ਕਰਕੇ, ਬਾਕੀ ਇਹ ਇਕੱਲੇ ਹੋਣ ਕਰਕੇ। ਬਾਕੀ ਐਂ ਹੁੰਦਾ ਜਦੋਂ ਇਹ ਬਿਜੀ ਹੁੰਦੇ ਆਪ ਨੂੰ ਐਂ ਹੁੰਦਾ ਵੀ ਇਹਨਾਂ ਦਾ ਕੰਮ ਕੀ ਛਡਾਉਣਾ ਗਾ, ਬਸ ਜਿੱਥੇ ਨਹੀਂ ਸਰਦਾ ਉੱਥੇ ਹੀ ਜਾਈਦਾ ਗਾ, ਤੇ ਜਾਣਾ ਉੱਥੇ ਤਾਂ ਪੈਂਦਾ ਹੀ ਆ। ਚਲੋ ਐ ਮਿਲ ਵਰਤਨ ਬਣੇ ਹੀ ਹੈਗੇ, ਉਹ ਤਾਂ ਆਪਾਂ ਜਾ ਕੇ ਸ਼ਾਮ ਨੂੰ ਮੁੜ ਆਉਣਾ, ਕਿਤੇ ਵੀ ਜਾਂਦੇ ਹਾਂ ਜੇ। ਤੇ ਬਾਕੀ ਕਈ ਵਾਰੀ ਇਹ ਵੀ ਕਹਿ ਦਿੰਦੇ ਆ, ਕਹਿੰਦੇ ਉਹੀ ਗੱਲਾਂ ਘਰੇ ਉਹੀ ਬਾਹਰ ਜਾ ਕੇ ਰਿਸ਼ਤੇਦਾਰੀ ਦੇ ਵਿੱਚ, ਕਹਿੰਦੇ ਜਿੱਥੇ ਮਰਜ਼ੀ ਜਾ ਵੜੋ ਘਰ ਘਰ ਉਹੀ ਕਹਾਣੀਆਂ ਗੀਆਂ, ਤੇ ਇਹਦੇ ਨਾਲੋਂ ਚੰਗਾ ਕਿਤੇ ਆਪਾਂ ਬਾਹਰ ਊਂ ਜਾ ਆਵਾਂਗੇ ਦੋ ਦਿਨ, ਮਨ ਬਦਲ ਜਾਂਦਾ ਗਾ। ਕਿਉਂਕਿ ਹੁਣ ਪੂਰਾ ਸਾਲ ਆਪਾਂ ਛੁੱਟੀਆਂ ਦੀ ਵੇਟ ਹੀ ਕਰਦੇ ਹਾਂ ਜੀ, ਜਦੋਂ ਇਕੱਲੇ ਹੁੰਦੇ ਹਾਂ ਘਰੇ। ਜੁਆਇੰਟ ਫੈਮਿਲੀ ਦੇ ਵਿੱਚ ਤਾਂ ਐਂ ਹੁੰਦਾ ਵੀ ਚਲੋ ਬੰਦਾ ਜਦੋਂ ਟਾਈਮ ਮਿਲਦਾ ਜਾ ਆਉਂਦਾ, ਤੇ ਪਰ ਜਦੋਂ ਇਕੱਲੇ ਹੁੰਦੇ ਉਦੋਂ ਤਾਂ ਬਸ ਐਂ ਹੁੰਦਾ ਵੀ ਬੱਚਿਆਂ ਦੀਆਂ ਛੁੱਟੀਆਂ ਹੋਣਗੀਆਂ ਤੇ ਉਦੋਂ ਕਿਸੇ ਪਾਸੇ ਜਾਇਆ ਜਾਂਦਾ ਗਾ। ਬਾਕੀ ਹੁਣ ਪ੍ਰਭ ਦੀ ਕਲਾਸ ਲੱਗਦੀ ਕਰਕੇ ਥੋੜ੍ਹਾ ਜਿਹਾ ਤਾਂ ਕਰਕੇ ਰੁਕ ਗਏ ਸੀਗੇ ਵੀ ਇਹਨੇ ਕਲਾਸ ਲਾਉਣੀ ਹੁੰਦੀ ਆ ਆਪਣੀ, ਤੇ ਦੇਖਦੇ ਹਾਂ ਹਜੇ ਕੰਮ 'ਚ ਤਾਂ ਥੋੜ੍ਹਾ ਜਿਹਾ ਬਿਜੀ, ਅੱਜ ਦਾ ਦਿਨ ਹੀ ਘਰੇ ਸੀਗੇ ਇਹ, ਉਹ ਵੀ ਨਵਾਂ ਕੰਮ ਸ਼ੁਰੂ ਕਰਨਾ ਸੀ ਇਹਨਾਂ ਨੇ ਤੇ ਅੱਜ ਘਰੇ ਰਹਿ ਪਏ ਸੀਗੇ। ਤੇ ਮੈਨੂੰ ਵੀ ਐਂ ਹੋ ਗਿਆ, ਮੈਂ ਹਜੇ ਇੱਕ ਵਾਰੀ ਇਹਨਾਂ ਨੇ ਕੰਮ ਸ਼ੁਰੂ ਕਰ ਲਿਆ ਤੇ ਬਸ ਫਿਰ ਕੰਮ ਰਹਿ ਜਾਣਗੇ ਉਹ ਕਰਨ ਵਾਲੇ, ਤਾਂ ਕਰਕੇ ਬਸ ਅੱਜ ਵੀਡੀਓ ਆਪਣੇ ਤੋਂ ਹੋਰ ਕੋਈ ਨਹੀਂ ਬਣੀ ਸੀ। ਇੱਥੇ ਪ੍ਰਭ ਨੂੰ ਦੇ ਤਾ ਸੀ ਪਰਾਠਾ ਮੈਂ, ਉਹ ਲੇਟ ਹੋ ਗਈ ਸੀ ਅੱਜ ਜਾਣ ਨੂੰ। ਕਹਿੰਦੀ ਮੰਮਾ ਮੇਰਾ ਟਾਈਮ ਹੋ ਗਿਆ, ਤੇ ਪਹਿਲਾਂ ਕਹਿ ਰਹੀ ਸੀ ਇੱਦਾਂ ਹੀ ਚਲੀ ਜਾਂਦੀ ਹਾਂ। ਮੈਂ ਕਿਹਾ ਨਹੀਂ, ਤੂੰ ਭਾਵੇਂ ਇੱਕ ਪਰਾਠਾ ਹੀ ਖਾ ਕੇ ਜਾਈਂ ਤੇ ਪਰ ਖਾ ਕੇ ਜਾਈਂ। ਅੱਜ ਪਰਾਠੇ ਆਪਾਂ ਇਸੇ ਤਰ੍ਹਾਂ ਬਣਾ ਲੈਂਦੇ ਹਾਂ ਸਾਰੇ।
ਸਾਰਾ ਦਿਨ ਤਾਂ ਅੰਦਰ ਅੰਦਰ ਰਹਿ ਕੇ ਆਪਦਾ ਵੀ ਸਰੀਰ ਹੋਰੂ ਤਰ੍ਹਾਂ ਹੋ ਜਾਂਦਾ ਗਾ। ਪੁਰਾਣੇ ਬਜ਼ੁਰਗ ਕਹਿ ਦਿੰਦੇ, ਇੱਕ ਪਾਸੇ ਪਈ ਤਾਂ ਰੋਟੀ ਵੀ ਮੱਚ ਜਾਂਦੀ ਹੈਗੀ। ਅਤੇ ਬਸ ਇਸੇ ਤਰ੍ਹਾਂ ਹੁਣ ਆਪਦਾ ਹੋਇਆ ਪਿਆ ਹੋਇਆ ਪਿਆ ਵੀ ਜੇ ਦੋ ਦਿਨ ਕਿਸੇ ਪਾਸੇ ਚਲੇ ਜਾਈਏ ਤਾਂ ਚੰਗੀ ਗੱਲ ਹੈਗੀ, ਕਿਉਂਕਿ ਇਹਦੇ ਨਾਲ ਆਪਦੀ ਸਿਹਤ 'ਤੇ ਵੀ ਬਹੁਤ ਅਸਰ ਪੈਂਦਾ। ਜੇ ਆਪਣਾ ਮਨ ਸਹੀ ਆ ਤਾਂ ਸਿਹਤ ਵੀ ਠੀਕ ਰਹਿੰਦੀ ਹੈਗੀ। ਚਲੋ ਆਪਾਂ ਹੁਣ ਕੰਮ ਦੇ ਹਿਸਾਬ ਨਾਲ ਦੇਖਾਂਗੇ ਇਹਨਾਂ ਦੇ, ਹਜੇ ਤਾਂ ਬਿਜੀ ਹੈਗੇ। ਜੇ ਛੁੱਟੀਆਂ ਦੇ ਵਿੱਚ ਵਿੱਚ ਟਾਈਮ ਮਿਲਿਆ ਤਾਂ ਆਪਾਂ ਇੱਕ ਅੱਧਾ ਦਿਨ ਜ਼ਰੂਰ ਜਾਵਾਂਗੇ, ਨਹੀਂ ਫਿਰ ਪਿੰਡ ਤਾਂ ਚਲੇ ਹੀ ਜਾਣਾ ਗਾ ਉੱਥੇ। ਹੋਰ ਤਾਂ ਕੋਈ ਜ਼ਿਆਦਾ ਐਂ ਬੱਚਿਆਂ ਕੋਲੇ ਵੀ ਐਂ ਹੁੰਦਾ, ਨਾ ਮਾਸੀ ਆ ਨਾ ਭੂਆ, ਇਹਨਾਂ ਕੋਲੇ ਕੋਈ ਹੈ ਨਹੀਂ ਰਿਸ਼ਤਾ ਕੋਈ ਜਾਣ ਨੂੰ ਇੰਨਾ। ਮੇਰੇ ਤਾਂ ਵੈਸੇ ਮਾਸੀ ਵੀ ਹੈਗੇ, ਭੂਆ ਜੀ ਵੀ ਹੈਗੇ ਆ, ਅਤੇ ਪਰ ਹੁਣ ਆਪਦੀ ਕਬੀਲਦਾਰੀ 'ਚ ਪੈ ਗਿਆ ਅਤੇ ਇੰਨਾ ਕਿਤੇ ਜਾਇਆ ਨਹੀਂ ਜਾਂਦਾ। ਬਸ ਐਂ ਹੁੰਦਾ ਵੀ ਜਦੋਂ ਮੈਂ ਪਿੰਡ ਜਾਂਦੀ ਉਦੋਂ ਭੂਆ ਜੀ ਕੋਲੇ ਤਾਂ ਚਲੇ ਜਾਂਦੇ, ਉੱਥੋਂ ਨੇੜੇ ਹੈਗੇ ਕੋਟਕਪੂਰਾ ਹੈਗੇ ਭੂਆ ਜੀ ਮੇਰੇ, ਅਤੇ ਪਰ ਮਾਸੀ ਕੋਲੇ ਨਹੀਂ ਜਾਇਆ ਜਾਂਦਾ ਗਾ। ਬਾਕੀ ਹੁਣ ਉਹ ਬਾਹਰ ਗਏ, ਆਸਟ੍ਰੇਲੀਆ ਗਏ ਹੋਏ ਹੈਗੇ ਮਾਸੀ ਜੀ ਮੇਰੇ, ਅਤੇ ਇੰਨਾ ਆਪਣੇ ਤੋਂ ਨਹੀਂ, ਵੈਸੇ ਮੇਰੇ ਤੋਂ ਵੈਸੇ ਵੀ ਨਹੀਂ ਜਾਇਆ ਜਾਂਦਾ ਗਾ ਜ਼ਿਆਦਾ, ਕਿਉਂਕਿ ਐਂ ਹੁੰਦਾ ਵੀ ਇਕੱਲੇ ਨਹੀਂ ਜਾਂਦੇ ਕਿਤੇ, ਐ ਅਰਮਾਨ ਦੇ ਪਾਪਾ ਦੇ ਨਾਲ ਹੀ ਜਾਂਦੇ ਹੈਗੇ। ਜਦੋਂ ਇਹਨਾਂ ਕੋਲ ਟਾਈਮ ਲੱਗਦਾ ਤਾਂ ਉਸ ਹਿਸਾਬ ਨਾਲ ਹੀ ਜਾਇਆ ਜਾਂਦਾ ਗਾ। ਬਾਕੀ ਐਂ ਹੁੰਦਾ ਵੀ ਜੇ ਕਈ ਵਾਰੀ ਪਿੰਡ ਗਏ ਹੁੰਦੇ, ਉੱਥੋਂ ਜਦੋਂ ਉਹ ਜਾਂਦੇ ਹੈਗੇ ਅਤੇ ਉਹਨਾਂ ਦੇ ਨਾਲ ਚਲੇ ਜਾਂਦੇ ਹੈਗੇ। ਬਾਕੀ ਜੀ ਆਪ ਨੂੰ ਐਂ ਹੁੰਦਾ ਵੀ ਆਪ ਹੀ ਤੰਗ ਹੁੰਦੇ ਕਬੀਲਦਾਰੀ ਦੇ ਵਿੱਚ, ਜੇ ਰੋਜ਼ ਹੀ ਐਂ ਕਹਿ ਦਈਏ ਵੀ ਇੱਧਰ ਚੱਲ ਗਏ, ਉੱਧਰ ਚੱਲ ਗਏ, ਆਪਦਾ ਹੱਥ ਤੰਗ ਹੁੰਦਾ ਜੇ ਦਿਹਾੜੀਆਂ ਛੱਡ ਛੱਡ ਕੇ। ਜਦੋਂ ਉਹੀ ਕਰਨਾ ਅਤੇ ਉਹੀ ਖਾਣਾ, ਫਿਰ ਬਾਕੀ ਬੱਚਿਆਂ ਦੀਆਂ ਪੜ੍ਹਾਈਆਂ ਦਾ ਬਹੁਤ ਨੁਕਸਾਨ ਹੁੰਦਾ ਗਾ। ਤਾਂ ਕਰਕੇ ਫਿਰ ਐਂ ਹੁੰਦਾ ਵੀ ਕੋ ਤੋਂ ਫਿਰ ਗਿਆਂ ਦਾ ਵੀ ਮਨ ਖੁਸ਼ ਨਹੀਂ ਹੁੰਦਾ ਗਾ, ਜਦੋਂ ਫਿਰ ਤੰਗ ਹੋਈ ਜਾਂਦੇ ਮਗਰੋਂ ਆਪ। ਅਤੇ ਬਸ ਜਦੋਂ ਛੁੱਟੀਆਂ ਮਿਲਦੀਆਂ ਉਦੋਂ ਜ਼ਰੂਰ ਬਸ ਹੁੰਦਾ ਵੀ ਇੱਕ ਅੱਧਾ ਦਿਨ ਚਲੇ ਜਾਂਦੇ ਹੈਗੇ। ਅਤੇ ਹੁਣ ਤਾਂ ਦੋ ਸਾਲ ਹੋ ਗਏ ਆ ਅਤੇ ਉਹ ਵੀ ਨਹੀਂ ਜਾਇਆ ਜਾਂਦਾ। ਪਹਿਲਾਂ ਤਾਂ ਬੱਚਿਆਂ ਨੂੰ ਕਦੇ ਅਨੰਦਪੁਰ ਸਾਹਿਬ ਲੈ ਕੇ ਚਲੇ ਜਾਂਦੇ ਸੀਗੇ, ਕਦੇ ਅੰਮ੍ਰਿਤਸਰ ਸਾਹਿਬ, ਅਤੇ ਹੁਣ ਨਹੀਂ ਕਿਤੇ ਵੀ ਜਾਇਆ ਗਿਆ ਗਾ, ਕਿਉਂਕਿ ਇਹ ਤੋਂ ਪਹਿਲਾਂ ਹੁਣ ਅਰਮਾਨ ਦੀ ਪਲੱਸ ਟੂ ਦੀ ਪੜ੍ਹਾਈ ਸੀਗੀ ਅਤੇ ਤਾਂ ਕਰਕੇ ਬਸ ਐਂ ਹੋ ਜਾਂਦਾ ਸੀ ਕਿ ਵੱਡੀਆਂ ਕਲਾਸਾਂ ਦੀ ਪੜ੍ਹਾਈ ਕਰਕੇ ਛੁੱਟੀਆਂ 'ਤੇ ਟਿਊਸ਼ਨ ਵਗੈਰਾ ਦਾ ਹੋ ਜਾਂਦਾ ਸੀ ਬੱਚਿਆਂ ਦਾ। ਲਓ ਜੀ, ਪਰਾਠੇ ਆਪਾਂ ਬਣਾ ਲੈਂਦੇ ਹਾਂ ਗਰਮਾ ਗਰਮ। ਮੈਂ ਤਾਂ ਕਿਹਾ ਸੀ ਇਹਨਾਂ ਨੂੰ ਖਾ ਲਓ ਤੁਸੀਂ, ਅਤੇ ਪਰ ਇਹ ਕਹਿੰਦੇ ਵੀ ਤੂੰ ਬਣਾ ਲਾ ਪਹਿਲਾਂ ਅਤੇ ਫਿਰ ਇਕੱਠੇ ਬੈਠ ਕੇ ਖਾ ਲਾਂਗੇ। ਓਨਾ ਚਿਰ ਕਹਿੰਦੇ ਮੈਂ ਦੁੱਧ ਲੈ ਆਉਣਾ ਗਾ। ਅਤੇ ਪ੍ਰਭ ਨੂੰ ਦੇ ਤਾ ਸੀ ਮੈਂ ਇੱਕ ਪਰਾਠਾ ਇੱਥੇ ਹੋਰ ਖਾਣ ਨੂੰ।
ਮੈਂ, ਅਰਮਾਨ ਤੇ ਅਰਮਾਨ ਦੇ ਪਾਪਾ ਨੇ, ਅਸੀਂ ਤਿੰਨਾਂ ਨੇ ਇਕੱਠੇ ਬੈਠ ਕੇ ਖਾਧੇ ਸੀਗੇ। ਲਓ ਜੀ, ਇਹ ਆਪਣਾ ਆਖਰੀ ਪਰਾਠਾ, ਪਰਾਠੇ ਸਾਰੇ ਬਣ ਗਏ ਆ। ਇਹਨੂੰ ਵੀ ਰਾੜ ਲੈਂਦੇ ਆ ਤੇ ਤਵੇ ਨੂੰ ਆਪਾਂ ਕਰ ਦਾਂਗੇ ਸਾਫ਼। ਪਹਿਲਾਂ ਆਪਾਂ ਇੱਕ ਰੋਟੀ ਲਾਈ ਸੀ ਪਰਾਠੇ ਲਾਉਣ ਤੋਂ ਪਹਿਲਾਂ, ਉਸ ਰੋਟੀ ਨੂੰ ਪਹਿਲਾਂ ਮੈਂ ਚੋਪੜਦੀ ਨਹੀਂ ਹੁੰਦੀ, ਬਾਅਦ ਦੇ ਵਿੱਚ ਤਵੇ 'ਤੇ ਜਿਹੜਾ ਘਿਓ ਹੁੰਦਾ ਤੇ ਉਹ ਰੋਟੀ ਦੇ ਉੱਪਰ ਆਪਾਂ ਉਸੇ ਤਰ੍ਹਾਂ ਉਹ ਰੋਟੀ ਨੂੰ ਚੋਪੜ ਦਿੰਦੇ ਹਾਂ, ਰੋਟੀ ਬਾਹਰ ਪਾ ਦਿੰਦੇ ਹੁੰਦੇ ਹਾਂ। ਵੈਸੇ ਉਹ ਪਹਿਲੀ ਰੋਟੀ ਆਪਾਂ ਬਾਹਰ ਹੀ ਪਾਉਣੇ ਹੁੰਦੇ ਆਗੇ, ਤਵਾ ਸਾਫ਼ ਹੋ ਜਾਂਦਾ ਇਸ ਦੇ ਨਾਲ ਇਸ ਤਰ੍ਹਾਂ ਜਦੋਂ ਪਰਾਠੇ ਬਣਾਉਣੇ ਆਗੇ, ਤੇ ਨਹੀਂ ਸਾਰਾ ਘਿਓ ਉੱਪਰ ਹੀ ਜੰਮ ਜਾਂਦਾ ਤੇ ਬਾਅਦ ਦੇ ਵਿੱਚ ਫਿਰ ਸਾਫ਼ ਕਰਨਾ ਔਖਾ ਹੋ ਜਾਂਦਾ ਆਪਾਂ ਨੂੰ ਤਵਾ, ਨਹੀਂ ਤਾਂ ਘਿਓ ਸਾਰਾ ਰੋਟੀ ਦੇ ਉੱਪਰ ਹੀ ਲੱਗ ਜੂਗਾ। ਤੇ ਰੋਟੀ ਆਪਾਂ ਇਹ ਬਾਹਰ ਪਾ ਦਾਂਗੇ ਠੰਡੀ ਕਰਕੇ, ਤੇ ਸਪੈਚੂਲਾ 'ਤੇ ਜਿਹੜਾ ਘਿਓ ਲੱਗਿਆ ਗਾ ਤੇ ਆਪਾਂ ਨੂੰ ਆਟੇ 'ਤੇ ਲਗਾ ਲਾਂਗੇ, ਕਿਉਂਕਿ ਇਸ ਤਰ੍ਹਾਂ ਸਿੰਕ ਦੇ ਵਿੱਚ ਸਿੱਟਣ ਦਾ ਵੀ ਇਹਨੂੰ ਕੋਈ ਫਾਇਦਾ ਨਹੀਂ ਆਪਾਂ ਨੂੰ, ਆਟੇ 'ਤੇ ਸਿੱਕਰੀ ਨਹੀਂ ਆਉਂਦੀ ਕਿ ਜਦੋਂ ਆਪਾਂ ਘਿਓ ਲਗਾ ਦਿੰਦੇ ਇਸ ਤਰ੍ਹਾਂ। ਸਪੈਚੂਲਾ ਸਾਫ਼ ਹੋ ਗਿਆ ਤੇ ਇਹਨੂੰ ਬਾਅਦ ਦੇ ਵਿੱਚ ਆਪਾਂ ਧੋ ਦਾਂਗੇ। ਆਟਾ ਇੰਨਾ ਕੁ ਵੱਧ ਗਿਆ, ਇਹਨੂੰ ਆਪਾਂ ਦੁਪਹਿਰ ਦੇ ਟਾਈਮ 'ਤੇ ਬਸ ਬਣਾ ਲਾਂਗੇ ਰੋਟੀ ਇਹਦੀ, ਤੇ ਦਹੀਂ ਪਾ ਲੈਂਦੇ ਹੈਗੇ ਤੇ ਪਰਾਠੇ ਖਾ ਲਾਂਗੇ। ਤੇ ਦਹੀਂ ਪ੍ਰਭ ਨੂੰ ਮੈਂ ਕਿਹਾ ਸੀ ਥੋੜ੍ਹਾ ਜਿਹਾ ਪਤਲਾ ਕਰ ਲਾ, ਤੇ ਉਹਨੇ ਜ਼ਿਆਦਾ ਹੀ ਪਤਲਾ ਕਰਤਾ ਸੀਗਾ। ਲਓ ਜੀ, ਦਹੀਂ ਆਪਾਂ ਪਾ ਲਿਆ ਤੇ ਆਜੋ ਤੁਸੀਂ ਵੀ ਸਾਰੇ ਖਾ ਲਓ ਜੀ ਗਰਮਾ ਗਰਮ ਪਰਾਠੇ। ਅਸੀਂ ਵੀ ਖਾਂਦੇ ਹਾਂ ਬੈਠ ਕੇ, ਤੇ ਇਸ ਤੋਂ ਬਾਅਦ ਕਿਚਨ ਦੀ ਸਾਫ਼ ਸਫਾਈ ਕਰਦੇ ਹਾਂ ਆਪਾਂ। ਪਰਾਠਿਆਂ ਦੇ ਨਾਲ ਨਾਲ ਆਪਾਂ ਆਪਣੇ ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।